ਅ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰਦੀਪ ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਕਰਦਾ Kabaddi ਤਿੰਨ ਸੌ ਪੈਂਹਠ ਡਾਟ ਕਾਮ ਤੇ, ਔਰ ਅੱਜ ਅਸੀਂ ਪਹੁੰਚੇ ਹੋਏ ਹਾਂ ਕਮਾਲਪੁਰੇ। ਕਮਾਲਪੁਰੇ ਅ, ਅੱਜ Makhan ali ਜੀ ਆਏ ਨੇ ਕਮੈਂਟਰੀ ਕਰਨ ਲਈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਕਬੱਡੀ ਦੇ ਕੁਝ ਉਹ ਚੀਜ਼ਾਂ ਜਾਣਦੇ ਹਾਂ। ਅਲੀ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਜੀ ਕਬੱਡੀ ਤਿੰਨ ਸੌ।
ਸਤਿ ਸ਼੍ਰੀ ਅਕਾਲ ਜੀ। ਕਬੱਡੀ ਤਿੰਨ ਸੌ ਪੈਂਹਠ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਤਿੰਨ ਸੌ ਪੈਂਹਠ ਦੇ ਥਰੂ ਜੁੜੇ ਹੋਏ ਨੇ ਦੁਨੀਆ ਦੇ ਬਹੁਤ ਸਾਰੇ ਮੁਲਕਾਂ ਤੋਂ ਜਾਂ ਇੰਡੀਆ ਤੋਂ। ਮੈਂ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ।
ਅੱਛਾ ਅਲੀ ਜੀ, ਮੈਂ ਫੇਰ ਕਹੂੰਗਾ ਵੀ ਫੇਰ ਆ ਗਏ ਕੈਨੇਡਾ ਤੋਂ, ਦੁਬਾਰਾ ਫੇਰ ਵਾਪਸ ਆ ਗਏ ਹੋ, ਕਿੰਨਾ ਕਿੰਨਾ ਟਾਈਮ ਰਹਿਣਾ ਹੁਣ?
ਉਹ ਜੀ ਇਹ ਜ਼ਿੰਦਗੀ ਦੇ ਰੁਝੇਵੇਂ ਆ ਬਈ ਬੰਦੇ ਨੂੰ ਵਿਚਰਨਾ ਪੈਂਦਾ। ਸੋ ਮੈਨੂੰ ਜਾਣਾ ਪਿਆ ਸੀਗਾ ਕੈਨੇਡਾ ਦਸੰਬਰ ਮਹੀਨੇ ਦੇ ਵਿੱਚ, ਨਵੰਬਰ 'ਚ ਮੈਂ ਆਇਆ ਸੀ ਇੰਡੀਆ, ਤੇ ਹੁਣ ਜੇ ਰੱਬ ਨੇ ਕਿਰਪਾ ਬਖਸ਼ੀ ਤਾਂ ਜਨਵਰੀ, ਫਰਵਰੀ, ਮਾਰਚ ਹਾਫ ਤੱਕ ਇੰਡੀਆ ਹੀ ਆ। ਪੰਜਾਬੀਆਂ ਦੀ ਮਹਿਬੂਬ ਖੇਡ ਕਬੱਡੀ ਦੀ ਗੱਲ ਕਰਾਂਗੇ, ਪੰਜਾਬੀ ਮਾਂ ਬੋਲੀ ਦੀ ਗੱਲ ਕਰਾਂਗੇ।
ਅੱਛਾ ਅਲੀ ਸਾਹਿਬ, ਹੁਣ ਜਿਹੜਾ ਕੈਨੇਡਾ ਦੇ ਵਿੱਚ ਯਾਨੀ ਕਮੈਂਟਰੀ ਨੂੰ ਛੱਡ ਕੇ ਕੰਮ ਵੀ ਕਰਨਾ ਪੈਂਦਾ?
ਕੰਮ ਜੀ ਇੰਨੀ ਰੱਬ ਦੀ ਕਿਰਪਾ, ਸਹੀ ਕੁਐਸਚਨ ਸਹੀ ਕੀਤਾ, ਪਰ ਆ ਜਦੋਂ ਮੈਂ ਹੁਣ ਦਸੰਬਰ ਦੇ ਵਿੱਚ ਗਿਆ ਸੀਗਾ ਤੇ ਉੱਥੇ ਮੈਂ ਜਸਵੰਤ ਖੜਗ ਨੇ ਇੱਕ ਠੇਕਾ ਲੈ ਲਿਆ ਘਰ ਢਾਉਣ ਦਾ, ਤੇ ਮੈਂ ਉਹਦੇ ਨਾਲ ਦਸ ਦਿਨ ਉੱਥੇ ਲਾਏ, ਸ਼ੁਕਲ ਸ਼ੁਗਲੇ ਤੌਰ ਤੇ ਕੰਮ ਕਰ ਲਿਆ, ਨਾਲੇ ਟਾਈਮ ਪਾਸ ਹੋ ਗਿਆ। ਪਰ ਕਬੱਡੀ ਨੇ ਇੰਨੀ ਕੁ ਮਿਹਰ ਰੱਖੀ, ਮਾਲਕ ਨੇ ਕਿਰਪਾ ਕੀਤੀ ਮੇਰੀ ਔਕਾਤ ਤੋਂ ਕਿਤੇ ਵੱਧ, ਵੀ ਜਦੋਂ ਮੈਂ ਮਈ ਅਠਾਰਾਂ ਨੂੰ ਗਿਆ ਸੀਗਾ, ਅਠਾਰਾਂ ਮਈ ਤੋਂ ਲੈ ਕੇ ਅਠਾਰਾਂ ਅਕਤੂਬਰ ਤੱਕ ਮੈਂ ਇੱਕ ਦਿਨ ਵੀ ਕੰਮ ਨਹੀਂ ਕੀਤਾ ਜੀ। ਹਰ ਸੰਡੇ ਜਾਂ ਤਾਂ ਅਮਰੀਕਾ ਬਿਜ਼ੀ ਸੀ ਜਾਂ ਕੈਨੇਡਾ ਬਿਜ਼ੀ ਸੀ, ਇਸੇ ਤਰ੍ਹਾਂ ਚੱਲਦਾ ਰਿਹਾ ਜੀ। ਉਸ ਤੋਂ ਬਾਅਦ ਮੈਂ ਨਿਊਜ਼ੀਲੈਂਡ ਚਲਾ ਗਿਆ, ਨਿਊਜ਼ੀਲੈਂਡ ਤੋਂ ਬਾਅਦ ਇੰਡੀਆ ਆ ਗਿਆ ਨਵੰਬਰ 'ਚ, ਤੇ ਫਿਰ ਦਸੰਬਰ ਸਟਾਰਟਿੰਗ ਕੈਨੇਡਾ ਚਲਾ।
ਵਿੱਚ ਦੀ ਦੁਬਈ ਵੀ ਗਏ ਸੀ।
ਹਾਂ ਸੌਰੀ, ਉਹ ਤੇ ਇਸ ਤਰ੍ਹਾਂ ਹੋ ਗਿਆ ਜੀ, ਜਿਹਦਾ ਬੋਨਸ ਹੁੰਦਾ ਜੀ, ਉਹ ਆਪਾਂ ਇਕੱਠੇ ਗਏ ਸੀਗੇ, ਸੌਰੀ ਉਹ ਮੇਰੇ ਦਿਮਾਗ 'ਚੋਂ ਨਿਕਲਿਆ। ਇੰਡੀਆ ਆਏ ਤੇ ਫਿਰ ਉਹ ਦੁਬਈ ਮੈਚ ਆ ਗਿਆ, ਫਿਰ ਦੁਬਈ ਚਲੇ ਗਏ।
ਜੀ ਜੀ। ਅੱਛਾ ਅਲੀ ਜੀ, ਅ, ਹੁਣ ਜਿਹੜੇ ਅਗਲੇ ਮੈਚ ਹੈਗੇ ਆ, ਉਹ ਲਗਾਤਾਰ ਹੁਣ ਹੁਣ ਤੱਕ ਕਮੈਂਟਰੀ ਚੱਲੂਗੀ ਤੁਹਾਡੀ, ਜਿਹੜੇ ਜਿਹੜੇ ਆਉਣ ਵਾਲੇ ਇੱਥੇ ਪੰਜਾਬ ਦੇ ਵਿੱਚ, ਮਤਲਬ ਜਿਹੜੇ ਕੱਪ ਹੈਗੇ ਆ?
ਜਾਂ ਹਾਂਜੀ, ਪੰਜਾਬ ਦੇ ਵਿੱਚ ਹੀ ਕੰਟੀਨਿਊਸ ਕਰਨ ਦੀ ਕੋਸ਼ਿਸ਼ ਕਰਾਂਗੇ ਜਾਂ ਫਰਵਰੀ ਤੱਕ ਆਪਾਂ ਜਿਹੜਾ ਸੀਜ਼ਨ ਆ, ਜਿਹੜੇ ਸਾਡੇ ਮਿੱਤਰਾਂ ਦੇ ਮੇਲੇ ਹੈਗੇ ਆ, ਤੋ ਜਾਵਾਂਗੇ ਜੀ ਜਿੰਨੀ ਜੋਗੇ ਹੈਗੇ ਆ, ਤੋ ਸੇਵਾ ਵੀ ਕਰਾਂਗੇ।
ਉਹੀ ਫਰਵਰੀ ਫਰਵਰੀ ਤੱਕ ਜਿਹੜਾ ਹੈਗਾ।
ਤੋ ਸੇਵਾ ਵੀ ਹੈ ਤੇ ਰੁਜ਼ਗਾਰ ਵੀ ਹੈ ਜੀ। ਸੱਚਾਈ ਤਾਂ ਇਹ ਹੈ ਜੀ ਕਿ ਸੇਵਾ ਵੀ ਤੇ ਨਾਲ ਦੀ ਨਾਲ ਇਹ ਰੁਜ਼ਗਾਰ ਵੀ ਸਾਡਾ ਹੁਣ ਇਹੋ ਹੀ ਆ। ਤੇ ਸਾਰੇ ਐਨ ਆਰ ਆਈ ਦਾ, ਸਾਰੇ ਪੰਜਾਬੀਆਂ ਦਾ, ਮਾਂ ਖੇਡ ਕਬੱਡੀ ਦਾ thank you.
ਅ, ਅਲੀ ਜੀ, ਵੈਸੇ ਪੰਜਾਬ ਦੀ ਕਬੱਡੀ ਨਾਲ ਜੁੜੇ ਰਹੋਗੇ? ਕਿਉਂਕਿ ਗੱਲ ਕਰਦੇ ਆ ਹੁਣ ਮੂੰਹ ਚੋਂ ਯਾਰ ਨਿਕਲਣ ਲੱਗ ਗਿਆ, ਮੈਨੂੰ ਲੱਗਦਾ ਕਿਤੇ ਕੈਨੇਡੀਅਨ ਤਾਂ ਨਹੀਂ ਹੋ ਗਏ।
ਨਹੀਂ ਜੀ ਨਹੀਂ, ਇਸ ਤਰ੍ਹਾਂ ਨਹੀਂ, ਪਰ ਉਹ ਇਸ ਤਰ੍ਹਾਂ ਹੁੰਦਾ ਵੀ ਕਈ ਵਾਰੀ ਉੱਥੇ ਡੇਲੀ ਰੂਟੀਨ ਦੇ ਵਿੱਚ ਆਪਾਂ ਜਦੋਂ ਗੱਲਾਂ ਕਰਦੇ ਹਾਂ ਤਾਂ ਕੋਈ ਇਹੋ ਜਿਹੇ ਵਰਡ ਨੇ ਜਿਹੜੇ ਉਹ ਆਟੋਮੈਟਿਕਲੀ ਆ ਜਾਂਦੇ ਨੇ। ਹੁਣ ਮੈਂ ਇੱਥੇ ਆ ਮੈਚ ਚੱਲਦਾ ਸੀਗਾ ਤੇ ਉਹ ਮੈਂ ਪ੍ਰਪੇਅਰ ਕਹਿਤਾ, ਤੇ ਉਹ ਯਾਰ ਪ੍ਰਪੇਅਰ ਲਫ਼ਜ਼ ਕਿਉਂਕਿ ਆਪਾਂ ਇੱਥੇ ਯੂਜ਼ ਨਹੀਂ ਕਰਦੇ, ਪਰ ਕੈਨੇਡਾ ਦੇ ਵਿੱਚ ਅਕਸਰ ਆਮ ਬੋਲੀ ਵੀ ਉਹ ਪ੍ਰਪੇਅਰ ਨੇ, ਵੀ ਐਕਟਿਵ ਨੇ, ਉਹ ਤਿਆਰ ਨੇ, ਜ਼ਿਹਨ ਇਸ ਤਰ੍ਹਾਂ, ਸੋ ਕੋਈ ਇਹੋ ਜਿਹੇ ਲਫ਼ਜ਼ ਆ ਜਾਂਦੇ ਆ ਜੀ।
ਤਿਆਰ ਨੇ। ਜੀ ਜੀ। ਅੱਛਾ ਅਲੀ ਜੀ, ਕੋਈ ਇਹੋ ਜਿਹੀ ਘਟਨਾ ਜਿਹੜੀ ਗਰਾਊਂਡ ਦੇ ਵਿੱਚ ਕਮੈਂਟਰੀ ਕਰਦਾ ਹੋਇਆ ਕੋਈ ਅ, ਗੱਲ ਸੁਣੀ ਹੋਈ ਹੋਈ ਹੋਵੇ, ਜਾਂ ਕੋਈ ਇਹੋ ਜਿਹੀ ਜਿਹੜੀ ਤੁਸੀਂ ਮਤਲਬ ਜਿਹੜੀ ਤੁਹਾਨੂੰ ਅਜੇ ਤੱਕ ਯਾਦ ਹੋਵੇ, ਕੋਈ ਘਟਨਾ ਹੋਈ ਹੋਵੇ ਇਹੋ ਜਿਹੀ ਗਰਾਊਂਡ ਦੇ ਵਿੱਚ ਕੋਈ?
ਪ੍ਰਦੀਪ ਪ੍ਰਦੀਪ ਜੀ, ਇਸ ਤਰ੍ਹਾਂ ਵੀ ਘਟਨਾਵਾਂ ਦਾ ਫੀਲਡ ਦੇ ਵਿੱਚ ਚੱਲਦੀਆਂ ਬਹੁਤ ਸਾਰੀਆਂ ਹੁੰਦੀਆਂ ਵਾ, ਪਰ ਕੁਝ ਘਟਨਾਵਾਂ ਮੈਨੂੰ ਲੱਗਦਾ ਵੀ ਇਹੋ ਜਿਹੀਆਂ ਜਿਹੜੀਆਂ ਜ਼ਿੰਦਗੀ ਵਿੱਚ ਕੋਈ ਸਿੱਖਿਆ ਦੇ ਜਾਂਦੀਆਂ। ਹੁਣ ਸਾਨੂੰ ਇੱਥੇ ਬੰਦੇ ਬਹੁਤ ਵੀ ਨਾਂ ਬੋਲਣ ਦਾ ਬਹੁਤ ਰੌਲਾ ਹੁੰਦਾ ਵੀ ਆਹ ਨਾਂ ਬੋਲ ਦੋ ਬੋਲ ਦੋ, ਅਸੀਂ ਚਲੋ ਗੁਣੀਏ 'ਚ ਟਰਾਈ ਕਰੀਦੀ ਬੋਲਣ ਦੀ। ਪਰ ਇੱਕ ਮੇਲਾ ਸੀ ਅੱਠ ਕੁ ਸਾਲ ਪਹਿਲਾਂ, ਮੈਂ ਨੰਗਲ ਅੰਬੀਆਂ ਵੀ ਇੱਕ ਵਾਰੀ ਗੱਲ ਸੁਣਾਈ ਸੀਗੀ, ਦੱਸੀ ਸੀ, ਤੇ ਉਹ ਬੰਦਾ ਇੱਕ ਪਾਣੀ ਪਿਆਉਂਦਾ ਸੀ, ਉਹ ਕਹਿੰਦਾ ਭਾਜੀ ਮੇਰਾ ਨਾਮ ਬੋਲਦੀ, ਉਹਦਾ ਨਾਮ ਬੋਲਦਾ। ਉਹ ਫਿਰ ਅਗਲੇ ਮੈਚ ਭਾਜੀ ਬੋਲਦੀ ਬੋਲਦਾ, ਉਹ ਇਹ ਮੈਚ ਦੋ ਵਾਰੀ ਆ ਗਿਆ, ਭਾਜੀ ਬੋਲਦੀ ਬੋਲਦਾ। ਫਾਈਨਲ ਮੈਚ ਹੋਣ ਲੱਗਾ, ਭਾਜੀ ਇੱਕ ਵਾਰੀ, ਮੈਂ ਕਿਹਾ ਆਹੋ ਬੋਲਦਾ, ਚੱਲ ਫੇਰ ਬੋਲਦਾ। ਉਹ ਹਾਫ ਟਾਈਮ 'ਚ ਫੇਰ ਆ ਗਿਆ, ਭਾਜੀ ਇੱਕ ਵਾਰੀ ਬੋਲਦੇ। ਉਹ ਮੈਂ ਉਹਨੂੰ ਜੋਬਨ ਸੀ ਅਵਾਨ ਵਾਲਾ ਤੇ ਉੱਥੇ ਸੱਤਾ ਰਮਦਾਸ, ਮੈਂ ਮੈਂ ਕਿਹਾ ਯਾਰ ਆਹ ਬੰਦੇ ਨੇ ਬੜਾ ਲਹੂ ਪੀਤਾ ਬਾਰ-ਬਾਰ। ਕਹਿੰਦਾ ਯਾਰ ਭਾਜੀ ਇਹ ਸੇਵਾ ਕਰਦਾ, ਚੱਲ ਬੋਲਦੇ, ਫੇਰ ਬੋਲਦਾ। ਆਖਰੀ ਕੁਆਟਰ ਹੋਇਆ, ਉਹ ਫੇਰ ਆ ਗਿਆ, ਭਾਜੀ ਬੋਲਦੇ। ਮੈਂ ਕਿਹਾ ਯਾਰ ਇੰਨੀ ਵਾਰੀ ਤੇਰਾ ਨਾਂ ਬੋਲਿਆ, ਤੂੰ ਰੱਜਿਆ ਹੀ ਨਹੀਂ। ਕਹਿੰਦਾ ਭਾਜੀ ਅੱਜ ਤੱਕ ਰੱਬ ਨਹੀਂ ਰੱਜਿਆ, ਉਹ ਕਰੋੜਾਂ ਦੁਨੀਆ ਉਹਦਾ ਨਾਂ ਲੈਂਦੀ, ਉਹ ਰੱਬ ਕਹਿੰਦਾ ਮੇਰਾ ਨਾਂ ਲਈ ਜਾਓ, ਮੈਂ ਤੇ ਬੰਦਾ, ਮੈਂ ਕਿੱਥੋਂ ਰੱਜਣਾ। ਮੈਂ ਕਿਹਾ ਯਾਰ ਗੱਲ ਤੇਰੀ ਸਿੱਖਿਆ ਵਾਲੀ ਭਰਾਵਾ, ਮੈਂ ਬੋਲ ਦਿੰਦਾ। ਸੋ ਇਹੋ ਜਿਹੀਆਂ ਘਟਨਾਵਾਂ ਜ਼ਿੰਦਗੀ ਦੇ ਵਿੱਚ ਹੁੰਦੀਆਂ ਨੇ ਵੀ ਜਿਨ੍ਹਾਂ 'ਚ ਕੋਈ ਨਾ ਕੋਈ ਸਿੱਖਣ ਨੂੰ ਮਿਲਦਾ।
ਬਿਲਕੁਲ ਬਿਲਕੁਲ। ਚਲੋ ਅਲੀ ਜੀ, ਯਾਨੀ ਤੁਸੀਂ ਸਾਨੂੰ ਇਹੋ ਜਿਹੀਆਂ ਗੱਲਾਂ ਤੇ ਆਪਣੇ ਜਿਹੜੇ ਮਿੱਠੇ ਬੋਲ ਆ ਉਹ ਜ਼ਰੂਰ ਪੰਜਾਬ ਦੇ ਵਿੱਚ ਕਮ ਸੇ ਕਮ ਸਾਨੂੰ ਸੁਣਾਉਂਦੇ ਰਹੋ। ਬਹੁਤ ਬਹੁਤ ਸ਼ੁਕਰੀਆ ਤੁਹਾਡਾ,
ਬਹੁਤ ਬਹੁਤ thank you ਜੀ ਪ੍ਰਦੀਪ ਜੀ, ਹੈਪੀ ਜੀ, ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ। ਤੁਹਾਡੀ ਦੇਣ ਹੈ ਜੀ ਬਹੁਤ ਵੱਡੀ ਕਬੱਡੀ ਨੂੰ। ਇਹ ਨਹੀਂ ਕਿ ਮੈਂ ਤੁਹਾਡੇ ਮੂੰਹ ਤੇ ਗੱਲ ਕਰ ਰਿਹਾ, ਕਿਉਂਕਿ ਬਾਹਰ ਜਦੋਂ ਵੀ ਕੋਈ ਲੋਕ ਸ਼ੁਰੂਆਤ ਕਰਦੇ ਨੇ ਵੀ ਯਾਰ ਹੁਣ ਆਪਾਂ ਕਬੱਡੀ ਦੇਖੀਏ, ਉਹ ਤਿੰਨ ਸੌ ਪੈਂਹਠ ਤੋਂ ਸ਼ੁਰੂਆਤ ਕਰਦੇ ਆ, ਇਹ ਇੱਕ ਸੱਚਾਈ ਆ। ਫਿਰ ਹੋਰ ਸੋਸ਼ਲ ਮੀਡੀਆ ਦੇ ਉੱਪਰ ਜਾਂਦੇ ਆ, ਤੇ ਤੁਹਾਡਾ ਨਾਂ ਆ ਤੇ ਤੁਹਾਡੀ ਮਿਹਨਤ ਆ, ਤੇ ਚਲੋ ਕਾਰੋਬਾਰ ਵੀ ਲਾ ਲਓ ਵੀ ਹੁਣ ਕਾਰੋਬਾਰ ਰੁਜ਼ਗਾਰ ਆ, ਰੋਟੀ ਤਾਂ ਆਪਾਂ ਕਮਾਉਣੀ ਆ, ਪਰ ਬਹੁਤ ਵੱਡੀ ਮਿਹਨਤ ਆ ਤੁਹਾਡਾ। Thank you, ਤੁਹਾਡੀ ਟੀਮ the thank you, thank you sir.
ਬਹੁਤ ਬਹੁਤ ਅਲੀ ਸ਼ੁਕਰੀਆ, thank you, thank you very much ਜੀ, ਸ਼ੁਕਰੀਆ। ਸੋ ਇਹ ਸੀਗੇ ਜੀ Makhan ali ਜੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਹੈ। ਇਹ ਦੋਸਤੋ ਤੁਹਾਨੂੰ ਦੱਸਾਂ ਕਿ Makhan ali ਜੀ ਨਾ ਜਦੋਂ ਗਰਾਊਂਡ ਨੂੰ ਛੱਡ ਕੇ ਉੱਦਾਂ ਵੀ ਹੁੰਦੇ ਨੇ, ਕਿਉਂਕਿ ਆਮ ਤੌਰ ਤੇ ਅਸੀਂ ਇਕੱਠੇ ਹੁੰਦੇ ਰਹਿੰਦੇ ਹਾਂ, ਉੱਥੇ ਇਹਨਾਂ ਦੀਆਂ ਗੱਲਾਂ ਜਿਹੜੀਆਂ ਉਹ ਸੁਣਨ ਵਾਲੀਆਂ ਹੁੰਦੀਆਂ ਨੇ। ਕਾਫੀ ਜਿਹੜਾ ਮਜ਼ਾਕੀਆ ਇਹਨਾਂ ਦਾ ਸੁਭਾਅ ਹੈਗਾ ਔਰ ਬਹੁਤ ਚੰਗੀਆਂ ਚੰਗੀਆਂ ਗੱਲਾਂ ਜਿਹੜੀਆਂ ਇਹ ਆਪਾਂ ਨੂੰ ਮਾਈਕ ਦੇ ਜ਼ਰੀਏ ਵੀ, ਪਰ ਵੈਸੇ ਵੀ ਅਸੀਂ ਦੇਖਿਆ ਕਿ ਲਾਈਫ ਦੇ ਵਿੱਚ, ਜ਼ਿੰਦਗੀ ਦੇ ਵਿੱਚ ਵੀ ਸੁਣਾਉਂਦੇ ਰਹਿੰਦੇ ਨੇ। ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ। ਸਾਡੀ ਕੋਸ਼ਿਸ਼ ਕਿਹੋ ਜਿਹੀ ਲੱਗਦੀ ਹੈ ਇਹ ਕਮੈਂਟ ਬਾਕਸ 'ਚ ਲਿਖ ਸਕਦੇ ਹੋ, ਥੰਬਸ ਅਪ ਦਾ ਬਟਨ ਕਲਿੱਕ ਕਰ ਸਕਦੇ ਹੋ। ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ, ਧੰਨਵਾਦ।